ਕੀ ਹੋਇਆ ਪਿਆ ਪੁੱਤ?
ਸਾਰੇ ਭੀੜੇ ਹੋਏ ਪਏ ਆ ਕੱਪੜੇ ਮੇਰੇ।
ਸਾਰੇ ਕੱਪੜੇ ਭੀੜੇ ਹੋਏ ਪਏ ਆ। ਕਿਹੜੇ ਕਿਹੜੇ?
ਆ ਵਾਲੇ।
ਇਹ ਵੀ ਭੀੜੇ ਹੋ ਗਏ। ਹੁਣ ਫਿਰ ਕੀ ਕਰੀਏ? ਹੈਂ? ਹੋਰ ਕਿਹੜੇ ਕੱਪੜੇ ਭੀੜੇ ਹੋਏ ਨੇ? ਹੈਂ?
ਹੋਰ ਹੋਰ ਉਹ ਬੜੇ ਦਾਤ ਪਏ ਹਨਾ।
ਹਾਂ।
ਉਹ ਕੱਪੜੇ ਭੀੜੇ ਹੋਏ ਮੇਰੇ।
ਭੀੜੇ ਹੋ ਗਏ। ਹੁਣ
ਗਰਮੀ ਚ ਪਾਉਂ।
ਗਰਮੀ 'ਚ ਪਾਇਆ ਕਰੇਂਗੀ?
ਹਮ।
ਅੱਛਾ, ਗਰਮੀ 'ਚ ਤਾਂ ਖੁੱਲ੍ਹੇ ਕੱਪੜੇ ਪਾਉਂਦੇ ਹੁੰਦੇ ਆ, ਉਹ ਤਾਂ ਫਿਰ ਭੀੜੇ ਹੋ ਗਏ। ਹੁਣ ਫਿਰ ਕਿਵੇਂ ਕਰਾਂਗੇ?
ਸਾਰੇ ਭੀੜੇ ਕੱਪੜੇ ਹੋ ਗਏ।
ਹੁਣ ਹੋਰ ਲਿਆਉਣੇ ਪੈਣਗੇ।
ਹਮ।
ਕੈ ਸੂਟ ਲਿਆਏਂਗੀ ਹੁਣ? ਹੈਂ?
ਦੋ।
ਦੋ ਲਿਆਏਂਗੀ? ਕਿਹੜੇ ਕਿਹੜੇ ਰੰਗ ਦੇ?
ਦੂਜੇ ਵਾਈਟ।
ਇੱਕ ਕਿਹੜਾ?
ਵਾਈਟ।
ਅਤੇ ਇੱਕ ਦੂਜਾ ਹੋਰ ਕਿਹੜਾ?
ਬਲੂ।
ਇੱਕ ਬਲੂ, ਇੱਕ ਵਾਈਟ।
ਰੈਡ।
ਹੋਰ ਕਿਹੜਾ?
ਹੋਰ ਤਾਂ ਹੋਰ ਬਲੂ।
ਆ ਬਲੂ ਤਾਂ ਹੋ ਗਿਆ, ਇੱਕ ਵਾਈਟ ਹੋ ਗਿਆ, ਹੋਰ ਇੱਕ ਕਿਹੜਾ? ਪਿੰਕ।
ਹਮ ਪਿੰਕ।
ਅੱਛਾ, ਤੇਰੇ ਕੋਲ ਹੈ ਨਹੀਂ ਪਿੰਕ ਹੁਣ?
ਨਾ ਵੀ।
ਅੱਛਾ, ਆਹ ਕਿਹਨੇ ਲਿਆਂਦਾ ਸੀਗਾ ਆਹ ਫਰਾਕ?
ਪਿੰਕ ਨਹੀਂ। ਧਾਗਾ।
ਇਹ ਕਿਹਨੇ ਲਿਆ ਕੇ ਦਿੱਤੀ ਸੀ?
ਇਹ ਮੰਮਾ ਨੇ ਮੇਰੇ।
ਕਿੱਥੋਂ ਕਿੱਥੋਂ ਲਿਆ ਕੇ ਦਿੱਤੀ ਸੀ?
ਪਿੰਡੋਂ।
ਕਿਹੜੇ ਪਿੰਡੋਂ?
ਬਾਲੇ ਬਾਜੇ ਵਾਲੇ ਤੋਂ।
ਬਾ ਬਾਜੇ ਵਾਲੇ ਤੋਂ। ਤੂੰ ਕਿੰਨਾਂ ਦੀ ਕੁੜੀ ਐ?
ਪੂਕੀ।
ਕਿਹੜੇ ਪੂਰ ਕੀ?
ਖਾਈ ਬੁਰਕੀ ਦੇ।
ਕਿਹੜੇ ਪੂਰ ਕੀ?
ਦੂਜੀ ਬੁਰਕੀ।
ਕਿਹੜੇ ਪੂਰ ਕੀ? ਪਿੰਡ ਕਿਹੜਾ ਤੇਰਾ?
ਬਾਜੇ ਵਾਲਾ।
ਬਾਜੇ ਵਾਲਾ। ਕਿਹਦੀ ਕੁੜੀ ਐ ਤੂੰ? ਤੇਰੇ ਡੈਡੀ ਦਾ ਨਾਂ ਕੀ ਹੈ? ਤੇਰੇ ਡੈਡੀ ਦਾ ਨਾਂ ਕੀ ਹੈ?
ਪਿੰਦਾ।
ਭਿੰਦਾ। ਅੱਛਾ, ਅਤੇ ਤੇਰੇ ਪਾਪੇ ਦਾ ਨਾਂ ਕੀ ਹੈ?
ਬਾਪੂ।
ਬਾਪੂ। ਕਿੱਥੇ ਵਗ ਗਿਆ ਸੀ ਬਾਪੂ?
ਵਾਟੇ ਦਾ ਬੱਚਾ ਵਾਟੇੜਾ।
ਕਿੱਥੇ? ਅੱਛਾ, ਅਤੇ ਤੇਰਾ ਪਾਪਾ ਕਿੱਥੇ ਵਗ ਗਿਆ ਸੀ?
ਵੰਨ ਵਾਸਤੇ ਬੈਠਾ ਸੀ।
ਮਰਨ ਵਰਤ 'ਤੇ ਬਹਿ ਗਿਆ ਸੀ?
ਹਮ।
ਕਿੱਥੇ?
ਜ਼ੀਰੋ।
ਕਿਹੜੇ ਬਾਰਡਰ 'ਤੇ?
ਖੋੜੀ ਵੱਢ ਦੇ।
ਖਨੌਰੀ ਬਾਰਡਰ 'ਤੇ।
ਹਮ।
ਫਿਰ ਤੇਰਾ ਜੀਅ ਨਹੀਂ ਲੱਗਿਆ ਸੀਗਾ?
ਨਾ ਵੀ।
ਤੂੰ ਮਿਲ ਕੇ ਆਈ ਸੀ ਉਹਨੂੰ? ਅੱਛਾ, ਕਾਹਤੇ ਗਈ ਸੀ ਤੂੰ? ਕਾਹਤੇ ਮਿਲਣ ਗਈ ਸੀ?
ਹੱਡਾ ਨਾ ਚੱਪੜੀ ਹੋਈ ਗਿੱਦਾ।
ਕੀ ਕਰਦਾ ਹੈ?
ਹੂੰ।
ਕੀ ਕਰਦਾ ਇਹ?
ਹੱਡਾ ਨਾ ਮੜੀ ਚੱਪੜੀ ਹੋਏਗਾ।
ਦੰਦੀਆਂ ਵੱਢਦਾ ਸੀ ਤੇਰੇ? ਸੈਫੀ, ਹਟ ਜਾ।